ਵੀ ਫਲਿੱਪ ਫਲੌਪ ਗੈਂਗ ਜਾਂ Chappal Gang ਜਿਹੜਾ ਹੈਗਾ ਆ, ਅ, ਤੁਸੀਂ ਇੰਸਟਾਗ੍ਰਾਮ, TikTok ਜਿਹੜੇ ਮਰਜ਼ੀ ਤੇ ਦੇਖ ਲਓ, ਲੋਕ ਹੱਸਦੇ ਆ ਸਾਡੇ ਤੇ।
ਬਹੁਤ ਸਾਰੇ ਲੋਕ ਇਹ ਵੀ ਗੱਲ ਕਹਿ ਰਹੇ ਨੇ, ਕਹਿੰਦੇ ਇੰਡੀਆ ਤੋਂ ਤਾਂ ਆ ਗਏ ਆਪਾਂ, ਪਰ ਉਹ ਇੰਡੀਆ ਵਾਲਾ ਜਿਹੜਾ ਕੈਜੂਅਲ ਰਵੱਈਆ ਹੈਗਾ ਰੋਡਸ ਦੇ ਉੱਤੇ ਤੁਰਨ ਦਾ, ਗੱਡੀ ਚਲਾਉਣ ਦਾ, ਉਹ ਨਾਲ ਅਜੇ ਵੀ ਆਪਾਂ ਕੈਰੀ ਕਰਕੇ ਚੱਲ ਰਹੇ ਹਾਂ, ਉਹ ਉੱਥੇ ਛੱਡ ਕੇ ਨਹੀਂ ਆਏ।
ਕੁਝ ਮਹਾਂਪੁਰਸ਼ ਇਦਾਂ ਦੇ ਹੈਗੇ ਆ ਜਿਹੜੇ ਆਪਣੀ ਪੁਰਾਣੀ ਆਦਤਾਂ ਲੈ ਕੇ ਆਏ ਆ ਔਰ ਉਹ ਜਿਹੜੀ ਸੈਂਟਰ ਲੇਨ, ਟਰਨਿੰਗ ਲੇਨ ਹੈ, ਉਹਦੇ ਵਿੱਚ ਵੀ ਭਜਾ ਕੇ ਅੱਗੇ ਜਾ ਰਹੇ ਹੈਗੇ ਆ। ਸੋ ਆਦਤਾਂ ਜਿਹੜੀਆਂ ਹੈਗੀਆਂ ਉਹ ਛੱਡਣੀਆਂ ਪੈਣੀਆਂ। ਪਹਿਲੇ ਜਿਹੜੇ ਬਜ਼ੁਰਗ ਆਏ ਸੀਗੇ, ਜਿਹੜੇ ਈਵਨ ਸਾਡੇ ਤੋਂ ਪਹਿਲੇ ਆ ਕੇ ਕੰਮ ਕਰ ਰਹੇ ਸੀ ਟਰੱਕਿੰਗ ਦੇ ਵਿੱਚ, ਅ, ਲੋਕ ਜਿਹੜਾ ਹੈਗਾ ਆ ਕੰਮ ਨੂੰ ਬਹੁਤ ਧਿਆਨ ਨਾਲ ਔਰ ਮਿਹਨਤ ਨਾਲ ਕਰਦੇ ਸੀਗੇ। ਲਾਪਰਵਾਹੀ ਜਾਂ ਜਿਹੜਾ ਹੈਗਾ ਰਾਈਟ ਵੀ ਉਸ ਚੀਜ਼ ਨੂੰ ਲੂਜ਼ ਕਰਨਾ, ਉਹ ਉਸ ਚੀਜ਼ ਤੋਂ ਡਰਦੇ ਸੀਗੇ। ਡਿਸਟਰੈਕਸ਼ਨ ਬਹੁਤ ਘੱਟ ਸੀਗੇ। ਅ, ਜਦੋਂ ਸ਼ੁਰੂ ਚ ਆਏ ਹੈਗੇ, ਲੋਕਾਂ ਕੋਲ ਸੈੱਲ ਫੋਨ ਨਹੀਂ ਹੁੰਦੇ ਸੀਗੇ। ਲੋਕ ਡਿਸਪੈਚ ਲਈ ਵੀ ਪੇ ਫੋਨ ਯੂਜ਼ ਕਰਦੇ ਸੀਗੇ, ਲੋਡ ਲਾ ਕੇ ਪੇ ਫੋਨ ਤੋਂ ਫੋਨ ਕਰਦੇ ਸੀਗੇ। ਹੁਣ ਡਰਾਈਵਿੰਗ ਬਹੁਤ ਸੁਖਾਲੀ ਹੋ ਗਈ ਆ, ਪਰ ਉਹ ਸੁਖਾਲੀ ਦੇ ਨਾਲ ਹੋਇਆ ਕੀ ਹੈ, ਲੋਕ ਲਾਪਰਵਾਹ ਹੋ ਗਏ ਆ। ਲੋਕ ਉਸ ਚੀਜ਼ ਨੂੰ ਰਿਅਲਾਈਜ਼ ਨਹੀਂ ਕਰ ਰਹੇ ਕਿ ਤੁਸੀਂ ਜਿਹੜਾ ਹੈ ਲੋਡਡ ਟਰੱਕ ਟ੍ਰੇਲਰ ਲੈ ਕੇ ਜਾ ਰਹੇ ਹੋ, ਜਿਹੜਾ ਅੱਸੀ ਹਜ਼ਾਰ ਪਾਉਂਡ ਦਾ weight ਤੁਸੀਂ ਜਿਹੜਾ ਹੈ ਰੋਡ ਦੇ ਉੱਤੇ ਲੈ ਕੇ ਜਾ ਰਹੇ ਹੋ, ਉਹ ਮਿੰਟਾਂ ਦੇ ਵਿੱਚ ਕਿੰਨੇ ਲੋਕਾਂ ਦੀ ਜ਼ਿੰਦਗੀ ਜਿਹੜੀ ਹੈਗੀ ਤਬਾਹ ਕਰ ਸਕਦਾ। ਬਹੁਤ ਸਾਰੀ ਇੱਦਾਂ ਦੀ ਜਗ੍ਹਾ ਹੈਗੀਆਂ ਜਿੱਥੇ ਲੋਕ ਜਾ ਕੇ ਅ, ਪੈਸੇ ਦੇ ਕੇ ਜਿਹੜਾ ਹੈਗਾ ਆ ਲਾਇਸੈਂਸ ਲੈ ਸਕਦੇ ਹੈਗੇ ਆ। ਸੋ ਉਹਦੇ ਉੱਤੇ ਜ਼ਰੂਰ ਜਿਹੜਾ ਹੈਗਾ ਰਾਈਟ ਵੀ ਇਸ ਚੀਜ਼ ਨੂੰ ਜਿਹੜਾ ਹੈਗਾ ਅ, ਇਹ 'ਤੇ ਰੋਕ ਲਾਈ ਜਾਣੀ ਚਾਹੀਦੀ ਆ।
ਪਿਛਲੇ ਹਫਤੇ ਫਲੋਰੀਡਾ ਦੇ ਵਿੱਚ ਜੋ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੇ ਵੱਲੋਂ ਐਕਸੀਡੈਂਟ ਕੀਤਾ ਗਿਆ, ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਲੋਕਾਂ ਦੀ ਵੱਖੋ-ਵੱਖ ਰਾਏ ਨਿਕਲ ਕੇ ਸਾਹਮਣੇ ਆ ਰਹੀ ਹੈ। ਬਹੁਤੇ ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਖਾਸ ਤੌਰ ਦੇ ਉੱਤੇ ਜੋ ਆਪਣੀ ਪੰਜਾਬੀ ਕਮਿਊਨਿਟੀ ਹੈ, ਇਹਨਾਂ ਦੇ ਵੱਲੋਂ ਹੀ ਅਜਿਹੇ ਐਕਸੀਡੈਂਟਸ ਕੀਤੇ ਜਾ ਰਹੇ ਨੇ ਔਰ ਇਹ ਬਹੁਤ ਕੇਅਰਲੈਸ ਤਰੀਕੇ ਦੇ ਨਾਲ ਟਰੱਕ ਡਰਾਈਵਿੰਗ ਕਰਦੇ ਨੇ। ਇਸ ਦੇ ਉੱਤੇ ਗੱਲਬਾਤ ਕਰਾਂਗੇ ਕਿ ਅਜਿਹੇ ਹਾਦਸੇ ਕਿਉਂ ਜ਼ਿਆਦਾ ਲਗਾਤਾਰ ਵੱਧ ਰਹੇ ਨੇ ਔਰ ਕਿਉਂ ਪੰਜਾਬੀ ਕਮਿਊਨਿਟੀ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਹੈ, ਕਿਉਂਕਿ ਕਮਿਊਨਿਟੀ ਆਪਣੀ ਜ਼ਿਆਦਾ ਇਸ ਪ੍ਰੋਫੈਸ਼ਨ ਦੇ ਵਿੱਚ ਹੈ, ਵਿਜ਼ੀਬਲ ਹੈ, ਇਸ ਕਰਕੇ ਹੀ ਅਜਿਹੇ ਮਾਮਲੇ ਨਿਕਲ ਕੇ ਸਾਹਮਣੇ ਆ ਰਹੇ ਨੇ। ਇਸ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵਕਤ ਅਮਿਤ ਕੁਮਾਰ ਜੀ ਮੌਜੂਦ ਨੇ। ਅਮਿਤ ਕੁਮਾਰ ਹੋਣੀ Canadian Trucking Association British Columbia ਦੇ ਪ੍ਰੈਜ਼ੀਡੈਂਟ ਨੇ। ਗੱਲਬਾਤ ਕਰਦੇ ਹਾਂ। ਅਮਿਤ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।
Thank ਸਤਿ ਸ਼੍ਰੀ ਅਕਾਲ ਗਗਨ।
ਹਾਲਾਂਕਿ ਬਹੁਤ ਹੀ ਮੰਦਭਾਗੀ ਉਹ ਘਟਨਾ ਹੋਈ ਜਿਸ ਦੇ ਵਿੱਚ ਤਿੰਨ ਜੀਆਂ ਦੀ ਮੌਤ ਹੋ ਗਈ ਹੈ, ਬਹੁਤ ਦੁਖਦਾਈ ਉਹ ਹਾਦਸਾ ਸੀਗਾ।
ਰਾਈਟ
ਸਭ ਤੋਂ ਪਹਿਲਾਂ ਤਾਂ ਕਿਵੇਂ ਦੇਖਦੇ ਹੋ, ਉਹ ਅਵੋਇਡੇਬਲ ਤਾਂ ਆਬਵੀਅਸ ਜੀ ਗੱਲ ਹੈ ਉਹ ਇਨਸੀਡੈਂਟ ਸੀਗਾ ਹੀ, ਕਿਉਂਕਿ ਖਾਸ ਤੌਰ ਦੇ ਉੱਤੇ ਲਿਖਿਆ ਵੀ ਹੋਇਆ ਸੀ ਕਿ ਜਿਹੜਾ ਯੂ ਟਰਨ ਹੈ ਉਹ ਸਿਰਫ ਆਥੋਰਾਈਜ਼ਡ ਵਹੀਕਲਸ ਦੇ ਵਾਸਤੇ ਹੈਗਾ।
ਜੀ ਬਿਲਕੁਲ।
ਤੁਹਾਡਾ ਕੀ ਕਮੈਂਟ ਹੈ ਇਸ ਉੱਤੇ?
ਦੇਖੋ, ਇਹ ਬਹੁਤ ਹੀ ਸੈਡ ਔਰ ਅਨਫੋਰਗਿਵੇਬਲ ਫੋਰਗਿਵੇਬਲ ਗੱਲ ਹੈਗੀ ਆ।
ਹੂੰ
ਉਹ ਇਸ ਲਈ ਕਿ ਜਿਹੜਾ ਵੀ ਇੱਕ ਵਿਅਕਤੀ ਜਿਹੜਾ ਹੈਗਾ ਪ੍ਰੋਫੈਸ਼ਨਲ ਕਲਾਸ ਵਨ ਡਰਾਈਵਰ ਹੈਗਾ ਆ, ਜਦੋਂ ਉਹ ਇਦਾਂ ਦੀ ਮਿਸਟੇਕ ਕਰਦਾ ਹੈਗਾ ਆ, ਉਹ ਮਾਫੀਯੋਗ ਨਹੀਂ ਹੈਗੀ ਆ। ਔਰ ਇਸ ਕਰਕੇ ਜਿਹੜਾ ਕਹਿ ਲਓ ਵੀ ਜਿਹੜਾ ਰਿਐਕਸ਼ਨ ਪਬਲਿਕ ਦਾ ਆ ਰਿਹਾ ਹੈਗਾ ਆ, ਉਹ ਜਸਟੀਫਾਈਬਲ ਆ।
ਹੂੰ ਹੂੰ
ਜਿੱਥੇ ਤੱਕ ਗੱਲ ਹੋਈ ਵੀ ਸਾਡੀ ਪੰਜਾਬੀ ਕਮਿਊਨਿਟੀ ਨੂੰ ਟਾਰਗੇਟ ਕਰਨਾ, ਹੁਣ ਆਪਾਂ ਨੂੰ ਇਹ ਸਮਝਣਾ ਪੈਣਾ ਕਿ ਸਾਡੀ ਕਮਿਊਨਿਟੀ ਦੇ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ, ਉਹ ਟਰੱਕਿੰਗ ਦੇ ਵਿੱਚ ਹੈਗੇ ਆ ਔਰ ਅਸੀਂ ਈਜ਼ੀਲੀ ਆਇਡੈਂਟੀਫਾਈਬਲ ਹੈਗੇ ਆ, ਕਿਉਂਕਿ ਅਸੀਂ ਜਿਹੜਾ ਹੈਗਾ ਸਿਰ ਤੇ ਦਸਤਾਰ ਸਜਾਉਂਦੇ ਆ, ਅਸੀਂ ਜਿਹੜਾ ਹੈਗਾ ਰਾਈਟ ਵੀ ਦੂਰੋਂ ਜਿਹੜਾ ਹੈ ਪਛਾਣੇ ਜਾਂਦੇ ਆ।
ਹੂੰ ਜੀ ਹੂੰ ਹੂੰ
ਸੋ ਅਸੀਂ ਬਹੁਤ ਜਲਦੀ ਸਿੰਗਲ ਆਊਟ ਹੁੰਦੇ ਆ।
ਜੀ
ਸੋ ਆਪਾਂ ਨੂੰ ਇਸ ਚੀਜ਼ ਨੂੰ ਜਿਹੜਾ ਹੈਗਾ ਐਜ਼ ਅ ਕਮਿਊਨਿਟੀ ਜਿਹੜਾ ਹੈਗਾ ਆ, ਇਹ ਤੇ ਵਿਚਾਰ ਕਰਨ ਦੀ ਲੋੜ ਹੈਗੀ ਆ ਔਰ ਇਦਾਂ ਦੇ ਹਾਦਸੇ ਜਿਹੜੇ ਹੈਗੇ ਆ, ਉਹ ਦੁਬਾਰਾ ਨਾ ਹੋਣ, ਉਹਦੇ ਲਈ ਜਿਹੜਾ ਹੈਗਾ truck drivers, trucking ਕੰਪਨੀਆਂ, ਟਰੱਕਿੰਗ ਐਸੋਸੀਏਸ਼ਨਸ, ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਹੈਗਾ ਇਹਦੇ ਬਾਰੇ ਸੋਚਣਾ ਤੇ ਜਿਹੜਾ ਹੈ ਗੱਲ ਕਰਨੀ ਚਾਹੀਦੀ ਹੈ।
ਹੂੰ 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 ਜੀ ਹੂੰ ਹੂੰ ਅਮਿਤ ਕੁਮਾਰ ਜੀ, ਤੁਸੀਂ ਲੰਬੇ ਸਮੇਂ ਤੋਂ ਇਸ ਪ੍ਰੋਫੈਸ਼ਨ ਦੇ ਵਿੱਚ ਹੋ, ਤੁਸੀਂ ਕਿਵੇਂ ਵੇਖ ਰਹੇ ਹੋ ਇਹਨਾਂ ਚੀਜ਼ਾਂ ਨੂੰ?
ਹਾਂਜੀ,
ਹਾਲਾਂਕਿ ਇਸ ਤੋਂ ਪਹਿਲਾਂ ਸਾਡੇ ਜਿਹੜੇ ਬਜ਼ੁਰਗ ਨੇ ਉਹ ਵੀ ਆਏ, ਹਾਲਾਂਕਿ ਉਦੋਂ ਤਾਂ ਲੈਂਗੁਏਜ ਬੈਰੀਅਰ ਵੀ ਹੁੰਦਾ ਸੀ, ਪਰ ਉਸ ਦੇ ਬਾਵਜੂਦ ਵੀ ਕਹਿੰਦੇ ਕਿ ਅਜਿਹੀਆਂ ਘਟਨਾਵਾਂ ਨਹੀਂ ਹੁੰਦੀਆਂ ਸੀਗੀਆਂ। ਇਹ ਪਿਛਲੇ ਕੁਝ ਸਾਲਾਂ ਦੇ ਵਿੱਚ ਹੀ ਇਹ ਘਟਨਾ ਅਜਿਹੀਆਂ ਕਿਉਂ ਵਾਪਰੀਆਂ ਵਾਪਰਨ ਲੱਗੀਆਂ ਨੇ ਔਰ ਕਿਉਂ ਇਹ ਵਧੀਆਂ ਹੋਈਆਂ ਨਜ਼ਰ ਆ ਰਹੀਆਂ ਨੇ?
ਮੇਰਾ ਖਿਆਲ ਹੈ ਕਿ ਇਹਦੇ ਵਿੱਚ ਕੁਝ ਤਾਂ ਕਲਚਰਲ ਸ਼ਿਫਟ ਜਿਹੜੀ ਹੈਗੀ ਆ ਕਿ ਪਹਿਲੇ ਜਿਹੜੇ ਬਜ਼ੁਰਗ ਆਏ ਸੀਗੇ, ਜਿਹੜੇ ਈਵਨ ਸਾਡੇ ਤੋਂ ਪਹਿਲੇ ਆ ਕੇ ਕੰਮ ਕਰ ਰਹੇ ਸੀ ਟਰੱਕਿੰਗ ਦੇ ਵਿੱਚ, ਲੋਕ ਜਿਹੜਾ ਹੈਗਾ ਆ ਕੰਮ ਨੂੰ ਬਹੁਤ ਧਿਆਨ ਨਾਲ ਔਰ ਮਿਹਨਤ ਨਾਲ ਕਰਦੇ ਸੀਗੇ।
ਹੂੰ ਹੂੰ
ਲਾਪਰਵਾਹੀ ਜਾਂ ਜਿਹੜਾ ਹੈਗਾ ਰਾਈਟ ਵੀ ਉਸ ਚੀਜ਼ ਨੂੰ ਲੂਜ਼ ਕਰਨਾ, ਉਹ ਉਸ ਚੀਜ਼ ਤੋਂ ਡਰਦੇ ਸੀਗੇ, ਗੁਰੇਜ਼ ਕਰਦੇ ਸੀਗੇ, ਕਿਉਂਕਿ ਐਜ਼ ਅ ਪੰਜਾਬੀ ਤੁਹਾਨੂੰ ਜਿਹੜਾ ਹੈਗਾ ਇੰਡਸਟਰੀ ਵਿੱਚ ਆਪਣੀ ਜਗ੍ਹਾ ਬਣਾਉਣੀ ਹੈ।
ਹੂੰ ਹੂੰ ਹੂੰ
ਜੇ ਤੁਸੀਂ ਜੌਬ ਲੂਜ਼ ਕਰਦੇ ਹੋ, ਦੂਸਰੀ ਕੰਪਨੀ ਤੁਹਾਨੂੰ ਹਾਇਰ ਕੋਈ ਕਰੂਗਾ ਕਿ ਨਹੀਂ ਕਰੂਗਾ?
ਜੀ ਹੂੰ ਹੂੰ
ਤੁਹਾਡਾ ਰੈਫਰੈਂਸ ਚੈੱਕ ਜੇ ਹੋਇਆ ਔਰ ਤੁਹਾਡੀ ਜਿਹੜੀ ਕੋਈ ਗਲਤੀ ਹੈਗੀ ਆ, ਉਹਨੂੰ ਤੁਹਾਡੇ ਪ੍ਰੀਵੀਅਸ EMPLOYER ਨੇ ਨਵੇਂ EMPLOYER ਨੂੰ ਦੱਸਿਆ, that means ਕਿ ਤੁਹਾਨੂੰ ਦੁਬਾਰਾ ਜਿਹੜਾ ਹੈਗਾ ਜੌਬ ਮਿਲਣੀ ਮੁਸ਼ਕਿਲ ਹੋਊਗੀ।
ਹੂੰ ਹੂੰ ਜੀ
ਸੋ ਲੋਕ ਧਿਆਨ ਨਾਲ ਕੰਮ ਕਰਦੇ ਸੀਗੇ, ਡਿਸਟਰੈਕਸ਼ਨ ਬਹੁਤ ਘੱਟ ਸੀਗੇ।
ਹੂੰ ਹੂੰ
ਜਦੋਂ ਸ਼ੁਰੂ ਚ ਆਏ ਹੈਗੇ, ਲੋਕਾਂ ਕੋਲ ਸੈੱਲ ਫੋਨ ਨਹੀਂ ਹੁੰਦੇ ਸੀਗੇ, ਲੋਕ ਡਿਸਪੈਚ ਲਈ ਵੀ ਪੇ ਫੋਨ ਯੂਜ਼ ਕਰਦੇ ਸੀਗੇ, ਲੋਡ ਲਾ ਕੇ ਪੇ ਫੋਨ ਤੋਂ ਫੋਨ ਕਰਦੇ ਸੀਗੇ, ਉਸ ਤੋਂ ਬਾਅਦ ਜਿਹੜਾ ਹੈਗਾ ਰਾਈਟ ਵੀ ਅਗਲਾ ਕੰਮ ਜਿਹੜਾ ਹੈਗਾ ਉਹਨੂੰ ਦਿੱਤਾ ਜਾਂਦਾ ਸੀਗਾ।
ਹੂੰ ਹੂੰ ਹੂੰ
ਅੱਜ ਦੀ ਦੁਨੀਆ ਜਿੱਥੇ ਆਪਾਂ ਜ਼ਿਆਦਾ ਕਨੈਕਟਡ ਹੋਏ ਆ, ਮੇਰੇ ਖਿਆਲ ਆਪਾਂ ਮੈਨੂੰ ਮੈਂ ਇਹ ਕਹਿ ਸਕਦਾ ਕਿ ਸੇਫਟੀ ਤੋਂ ਡਿਸਕਨੈਕਟ ਹੋ ਰਹੇ ਆ।
ਜੀ ਹੂੰ
ਸੋ ਅਸੀਂ ਜਿਹੜਾ ਹੈਗਾ ਰਾਈਟ ਵੀ ਅਸੀਂ ਸਿਰਫ ਆਪਣੇ ਇੱਕ ਫੋਨ ਦੀ ਸਕਰੀਨ ਦੇ ਉੱਤੇ ਜਿਹੜਾ ਹੈਗਾ ਆਪਣੀ ਦੁਨੀਆ ਜਿਹੜੀ ਹੈਗੀ ਆ ਉਹ ਸਮਾ ਲਈ ਆ, ਜਦ ਕਿ ਜਦੋਂ ਤੁਸੀਂ ਕੰਮ ਦੇ ਉੱਤੇ ਹੈਗੇ ਹੋ, ਤੁਹਾਨੂੰ ਆਪਣੇ ਆਸ-ਪਾਸ ਤੁਹਾਡੇ ਆਲੇ ਦੁਆਲੇ ਕੀ ਹੋ ਰਿਹਾ ਉਹ ਦੇਖਣ ਦੀ, ਉਹਦੇ ਉੱਤੇ ਜਿਹੜਾ ਹੈਗਾ ਰਾਈਟ ਧਿਆਨ ਦੇਣ ਦੀ ਜ਼ਰੂਰਤ ਹੈਗੀ ਆ, ਨਾ ਕਿ ਫੋਨ ਦੀ ਸਕਰੀਨ ਦੇ ਉੱਤੇ ਡਰਾਈਵ ਕਰਨ ਲੱਗੇ ਜਿਹੜਾ ਹੈਗਾ ਬੇਧਿਆਨੇ ਹੋ ਕੇ ਟਰੱਕ ਚਲਾਉਣਾ।
ਜੀ ਹੂੰ ਹੂੰ ਹੂੰ
ਉਹ
ਬਹੁਤ ਸਾਰੇ ਇੰਸੀਡੈਂਟ ਤਾਂ ਇਹਦੇ ਕਰਕੇ ਹੀ ਹੋਏ ਨੇ ਕਿ ਫੋਨ ਯੂਜ਼ ਕਰ ਰਹੇ ਹੋਣ ਹੁੰਦੇ ਨੇ ਔਰ ਉਸ ਤੋਂ ਬਾਅਦ ਉਹ ਇੱਕਦਮ ਪਲਟ ਜਾਂਦਾ ਹੈ, ਅੱਗੇ ਕੋਈ ਗੱਡੀ ਆ ਜਾਂਦੀ ਹੈ ਜਾਂ ਜੋ ਵੀ ਅਜਿਹੇ ਹਾਦਸੇ ਤਾਂ ਬਹੁਤ ਸਾਰੇ ਤਾਂ ਫੋਨ ਦੇ ਕਰਕੇ ਹੀ ਹੋਏ ਨੇ।
ਇੱਕ ਸੌ ਪਰਸੈਂਟ।
ਹੂੰ
ਅੱਗੇ ਨਾਲੋਂ ਜਿਹੜਾ ਹੈਗਾ ਜੇ ਡਰਾਈਵਿੰਗ ਸੌਖੀ ਹੋਈ ਆ। ਪਹਿਲੇ ਸੀਗੇ ਟਰੱਕ ਸੀਗੇ ਜਿਹੜੇ ਹੈਗੇ ਆ ਗੇਅਰਾਂ ਵਾਲੇ ਟਰੱਕ ਸੀਗੇ, ਸ਼ਿਫਟਿੰਗ ਦੀ ਪ੍ਰੋਬਲਮ, ਬੰਦੇ ਨੂੰ ਜਿਹੜਾ ਹੈ ਧਿਆਨ ਰਹਿੰਦਾ ਸੀਗਾ ਵੀ ਜੇ ਅਪਹਿਲ ਜਾ ਰਿਹਾ ਵੀ ਡਾਊਨ ਸ਼ਿਫਟ ਕਰਨਾ you know ਜਾਂ ਜਿਹੜਾ ਹੈਗਾ ਰਾਈਟ ਵੀ ਉਹਨੂੰ ਟਰੱਕ ਨੂੰ ਗੇਅਰ ਉੱਪਰ ਚੱਕਣੇ ਆ, ਜੋ ਵੀ ਹੈਗਾ ਉਹ ਕੰਮ ਤਾਂ ਅਵੋਇਡ ਹੋ ਗਏ।
ਹੂੰ ਹੂੰ ਜੀ ਹੂੰ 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 ਹੂੰ
ਹੁਣ ਡਰਾਈਵਿੰਗ ਬਹੁਤ ਸੁਖਾਲੀ ਹੋ ਗਈ ਆ, ਪਰ ਉਹ ਸੁਖਾਲੀ ਦੇ ਨਾਲ ਹੋਇਆ ਕੀ ਹੈ, ਲੋਕ ਲਾਪਰਵਾਹ ਹੋ ਗਏ ਆ।
ਹੂੰ ਜੀ
ਲੋਕ ਉਸ ਚੀਜ਼ ਨੂੰ ਰਿਅਲਾਈਜ਼ ਨਹੀਂ ਕਰ ਰਹੇ ਕਿ ਤੁਸੀਂ ਜਿਹੜਾ ਹੈ ਲੋਡਡ ਟਰੱਕ ਟ੍ਰੇਲਰ ਲੈ ਕੇ ਜਾ ਰਹੇ ਹੋ, ਜਿਹੜਾ ਅੱਸੀ ਹਜ਼ਾਰ ਪਾਉਂਡ ਦਾ weight ਤੁਸੀਂ ਜਿਹੜਾ ਹੈ ਰੋਡ ਦੇ ਉੱਤੇ ਲੈ ਕੇ ਜਾ ਰਹੇ ਹੋ, ਉਹ ਮਿੰਟਾਂ ਦੇ ਵਿੱਚ ਕਿੰਨੇ ਲੋਕਾਂ ਦੀ ਜ਼ਿੰਦਗੀ ਜਿਹੜੀ ਹੈਗੀ ਤਬਾਹ ਕਰ ਸਕਦਾ ਸਕਿੰਟਾਂ ਦੇ ਵਿੱਚ।
ਹੂੰ ਜੀ ਹੂੰ
ਆਪਾਂ ਆਪਣੇ ਸਾਹਮਣੇ ਜਿਹੜਾ ਹੈਗਾ ਐਗਜ਼ਾਮਪਲ ਹੈਗਾ।
ਜੀ ਹੂੰ ਹੂੰ
ਔਰ ਲੋਕਾਂ ਨੂੰ ਉਹਦੇ ਬਾਰੇ ਹੋਰ ਜਾਗਰੂਕ ਹੋਣ ਦੀ ਔਰ ਕੁਝ ਵੀ ਗਲਤ ਇੱਦਾਂ ਕਰਨ ਤੋਂ ਪਹਿਲੇ ਦਸ ਵਾਰੀ ਸੋਚਣ ਦੀ ਜ਼ਰੂਰਤ ਹੈਗੀ ਹੈ ਕਿ ਜੇ ਮੈਂ ਆਹ ਫੋਨ ਚੱਕ ਰਿਹਾ, ਕਿ ਇੰਨਾ ਜ਼ਰੂਰੀ ਆ ਕਿ ਮੈਂ ਅਗਲੇ ਟਰੱਕ ਸਟਾਪ ਤੇ ਜਾਂ ਐਗਜ਼ਿਟ ਤੇ ਰੁਕ ਕੇ ਕੀ ਇਹ ਫੋਨ ਜਿਹੜਾ ਹੈਗਾ, ਰਾਈਟ, ਵੀ ਕਿਸੇ ਨੂੰ ਮੈਸੇਜ ਰਿਪਲਾਈ ਕਰਨਾ ਹੈ ਜਾਂ ਪੜ੍ਹਨਾ ਆ, ਉਹ ਵੇਟ ਕਰ ਸਕਦਾ ਕਿ ਨਹੀਂ ਕਰ ਸਕਦਾ।
ਹੂੰ ਜੀ ਹੂੰ ਹੂੰ ਇਸ 'ਚ ਇੱਕ ਗੱਲ ਇਹ ਵੀ ਹੋਰ ਤੁਸੀਂ ਮੰਨਦੇ ਹੈਗੇ ਹੋ ਕਿ ਆਪਣੇ ਲੋਕਾਂ ਦੇ ਵੱਲੋਂ ਹੀ ਕੁਝ ਗਲਤੀਆਂ ਅਜਿਹੀਆਂ ਵੀ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ ਆਪ ਆਪਣੇ ਪੈਰਾਂ ਤੇ ਕੁਲਹਾੜੀ ਮਾਰਨ ਵਾਲਾ ਕੰਮ ਹੁੰਦਾ ਹੈ, ਖਾਸ ਤੌਰ ਦੇ ਉੱਤੇ ਡਰਾਈਵਿੰਗ ਲਾਇਸੈਂਸ ਦੇ ਵਿੱਚ?
ਸੋ ਇਹ ਇਹ ਚੀਜ਼ਾਂ ਸੋਚਣੀਆਂ ਪੈਣੀਆਂ
ਬਹੁਤ ਸਾਰੇ ਲੋਕਾਂ ਦੇ ਨਾਲ ਮੈਂ ਇਸ ਇਨਸੀਡੈਂਟ ਤੋਂ ਬਾਅਦ ਗੱਲਬਾਤ ਕੀਤੀ, ਮੇਰੇ ਬਹੁਤ ਸਾਰੇ ਫਰੈਂਡ ਹੈਗੇ ਨੇ ਜਿਹੜੇ ਇਸ ਲਾਈਨ ਦੇ ਵਿੱਚ ਨੇ, ਉਹਨਾਂ ਨੂੰ ਜਦੋਂ ਮੈਂ ਪੁੱਛਿਆ ਕਿ ਇਹ ਡਰਾਈਵਿੰਗ ਲਾਇਸੈਂਸ ਦਾ ਕੀ ਰੌਲਾ ਹੈਗਾ, ਕਿ ਜੇ ਕੋਈ ਵਿਅਕਤੀ ਆਉਂਦਾ ਹੈ ਕਿਸੇ ਵੀ ਬਾਹਰਲੇ ਦੇਸ਼ ਦੇ ਵਿੱਚੋਂ ਇੱਥੇ ਪਹੁੰਚਦਾ ਹੈਗਾ ਔਰ ਕੀ ਬਿਨਾਂ ਟੈਸਟ ਦਿੱਤੇ ਜਾਂ ਫਿਰ ਕੁਝ ਰਿਸ਼ਵਤ ਦੇ ਕੇ ਜਾਂ ਕੁਝ ਅੰਦਰ ਦਾ ਟੇਬਲ ਇਹ ਚੀਜ਼ਾਂ ਹੁੰਦੀਆਂ, ਤਾਂ ਉਹਨਾਂ ਨੇ ਕਿਹਾ ਹਾਂ, ਬਹੁਤ ਸਾਰੇ ਲੋਕ ਤਾਂ ਐਵੇਂ ਹੀ ਲਾਇਸੈਂਸ ਬਣਵਾ ਰਹੇ ਨੇ, ਜੇ ਕਹਿੰਦੇ ਤੁਹਾਨੂੰ ਸਾਈਨਸ ਨਹੀਂ ਸਮਝ ਆ ਰਹੇ ਤਾਂ ਤੁਸੀਂ ਪੈਸੇ ਦਿਓ, ਤੁਹਾਡਾ ਲਾਇਸੈਂਸ ਬਣਾ ਕੇ ਦੇ ਦੇਣਗੇ ਉਹ।
ਜੀ। ਹੂੰ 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 ਯੈਸ। ਦੇਖੋ, ਮੈਂ ਇਸ ਚੀਜ਼ ਨੂੰ ਇੰਨਾ ਵਾਈਡ ਸਪਰੈਡ ਜਿਹੜਾ ਹੈਗਾ ਐਕਸੈਪਟ ਨਹੀਂ ਕਰਦਾ।
ਹੂੰ
ਐਟਲੀਸਟ B C ਦੇ ਵਿੱਚ ਜਿਹੜਾ ਹੈਗਾ ਇਹ ਸੰਭਵ ਨਹੀਂ ਹੈਗਾ ਕਿ ਤੁਸੀਂ ਕਿਸੇ ਨੂੰ ਪੈਸੇ ਦੇ ਕੇ ਜਿਹੜਾ ਹੈਗਾ ਲਾਇਸੈਂਸ ਜਿਹੜਾ ਹੈਗਾ ਆਪਣਾ ਬਣਾ ਸਕੋ।
ਹੂੰ ਹੂੰ ਹੂੰ
ਐਟਲੀਸਟ ਮੈਂ B C ਦੇ ਵਿੱਚ ਜਿਹੜਾ ਹੈਗਾ ਇਸ ਗੱਲ ਦਾ ਜਿਹੜਾ ਹੈਗਾ ਮੰਨ ਸਕਦਾ ਹਾਂ।
ਜੀ
ਡਰਾਈਵਿੰਗ ਸਕੂਲ 'ਚ ਆ, ਤੁਸੀਂ ਉੱਥੇ ਜਾਂਦੇ ਹੋ, ਤੁਹਾਡੇ ਉੱਥੇ ਜਿਹੜਾ ਹੈਗਾ ਰਾਈਟ ਵੀ ਟ੍ਰੇਨਿੰਗ ਜਿਹੜੀ ਬੇਸਿਕ ਆਪਾਂ ਜਿਹਨੂੰ ਮੈਲਟ ਟ੍ਰੇਨਿੰਗ ਕਹਿੰਦੇ, ਮੈਂਡੇਟਰੀ ਐਂਟਰੀ ਲੈਵਲ ਟ੍ਰੇਨਿੰਗ ਜਿਹੜੀ ਕਹਿੰਦੇ ਆ, ਉਹਦੇ ਵਿੱਚ ਲੋਕ ਜਿਹੜਾ ਹੈਗਾ ਜ਼ਰੂਰ ਕੁਝ ਬਾਈਪਾਸ ਕਰਨ ਦੀ ਕੋਸ਼ਿਸ਼ ਕਰ ਸਕਦੇ ਆ।
ਹੂੰ ਹੂੰ ਹੂੰ
ਹੋ ਸਕਦਾ ਡਰਾਈਵਿੰਗ ਸਕੂਲ ਵਾਲੇ ਜਿਹੜੇ ਹੈਗੇ ਆ ਤੁਹਾਡੀ ਉਹ 'ਚ, ਮੈਂ ਮਦਦ ਨਹੀਂ ਕਹੂੰਗਾ ਵੀ ਤੁਹਾਡੇ ਨਾਲ ਜਿਹੜਾ ਹੈਗਾ ਇਸ ਤਰ੍ਹਾਂ ਦੀ ਜਿਹੜੀ ਚੀਜ਼ ਹੈ ਉਹ 'ਚ ਜਿਹੜਾ ਹੈਗਾ ਸ਼ਮੂਲੀਅਤ ਕਰ ਸਕਦੇ ਆ, ਪਰ ਓਵਰਆਲ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਲਾਇਸੈਂਸ ਲੈਣਾ ਜਿਹੜਾ ਹੈਗਾ ਆ ਉਹ ਇੰਨਾ ਈਜ਼ੀ ਨਹੀਂ ਹੈਗਾ ਕਿ ਆਪਾਂ ਕਿਸੇ ਨੂੰ ਪੈਸੇ ਦਿੱਤੇ।
ਹੂੰ ਜੀ ਹੂੰ ਹਾਂ ਹੂੰ ਮੈਂ ਹਾਲਾਂਕਿ ਉਹਦੇ ਨਾਲ ਯੂ ਐਸ ਦੇ ਵਿੱਚ ਗੱਲ ਕੀਤੀ, ਉਹ ਕਹਿੰਦਾ ਯੂ ਐਸ ਦੇ ਵਿੱਚ ਉਹਨੇ
ਯੂ ਐਸ ਦੇ ਵਿੱਚ ਤਾਂ ਮੈਂ ਵੀ ਅਵੇਅਰ ਆ, ਮੈਂ ਤੁਹਾਡੇ ਨਾਲ ਪਹਿਲੇ ਗੱਲ ਸ਼ੇਅਰ ਕੀਤੀ ਸੀ ਕਿ ਬਹੁਤ ਸਾਰੀ ਇੱਦਾਂ ਦੀ ਜਗ੍ਹਾ ਹੈਗੀਆਂ ਜਿੱਥੇ ਲੋਕ ਜਾ ਕੇ ਪੈਸੇ ਦੇ ਕੇ ਜਿਹੜਾ ਹੈਗਾ ਆ ਲਾਇਸੈਂਸ ਲੈ ਸਕਦੇ ਹੈਗੇ ਆ।
ਹੂੰ ਜੀ ਹੂੰ ਹੂੰ ਹੂੰ
ਸੋ ਉਹਦੇ ਉੱਤੇ ਜ਼ਰੂਰ ਜਿਹੜਾ ਹੈਗਾ ਰਾਈਟ ਵੀ ਇਸ ਚੀਜ਼ ਨੂੰ ਜਿਹੜਾ ਹੈਗਾ ਇਹ 'ਤੇ ਰੋਕ ਲਾਈ ਜਾਣੀ ਚਾਹੀਦੀ ਆ, ਕਿਉਂਕਿ ਜਿਹੜਾ ਉਹ ਸ਼ਾਰਟਕਟ ਕਿਸੇ ਨੇ ਮਾਰਿਆ ਹੈਗਾ ਆ, ਠੀਕ ਆ, ਉਹਨੇ ਅੰਤ ਦੇ ਵਿੱਚ ਕਿੰਨੇ ਲੋਕਾਂ ਨੂੰ ਮਾਰਿਆ ਔਰ ਉਹ ਕਿੱਥੇ ਬਰਬਾਦੀ ਦਾ ਕਾਰਨ ਬਣੂਗਾ।
ਹੂੰ ਜੀ। ਨਾਲੇ ਵੱਡੀ ਗੱਲ ਇਹ ਹੈ ਕਿ ਉਹ ਟੈਸਟ ਦੇ ਵਿੱਚ ਤੁਹਾਨੂੰ ਕੋਈ ਰਾਜੇ ਮਹਾਰਾਜਾ ਦੀ ਹਿਸਟਰੀ ਤਾਂ ਪੜ੍ਹਾਉਣੀ ਨਹੀਂ ਹੈਗੀ, ਉਹ ਸਾਇੰਸ ਹੀ ਪੜ੍ਹਾਉਣੇ ਨੇ ਜਿਹੜੀ ਤੁਹਾਡੀ ਲਾਈਫ ਦੇ ਵਿੱਚ, ਪੂਰਾ ਲਾਈਫ ਦੇ ਵਿੱਚ ਤੁਹਾਨੂੰ ਉਹ ਮਦਦ ਕਰਨਗੇ, ਹੈ ਨਾ?
ਕੁਛ ਨਹੀਂ। ਬਿਲਕੁਲ ਰੋਡ ਦੇ ਉੱਤੇ ਤੁਸੀਂ ਰਹਿਣਾ ਆ, ਤੁਹਾਨੂੰ ਜੇ ਰੋਡ ਸਾਈਨਸ ਦਾ ਨਹੀਂ ਪਤਾ, ਤੁਸੀਂ ਜਿਹੜਾ ਹੈਗਾ ਜਿਹੜਾ ਹੁਣ ਨਵਾਂ ਸਟੈਪ ਯੂ ਐਸ ਐਡਮਿਨਿਸਟ੍ਰੇਸ਼ਨ ਲਿੱਤਾ ਵੀ ਜਿਹਨੂੰ ਇੰਗਲਿਸ਼ ਨਹੀਂ ਆਉਂਦੀ ਉਹਦਾ ਲਾਇਸੈਂਸ ਸਸਪੈਂਡ ਹੋਊਗਾ।
ਹੂੰ ਹੂੰ ਇੰਗਲਿਸ਼ ਨਹੀਂ, ਐਗਜ਼ੈਕਟਲੀ। ਹੂੰ ਹੂੰ
ਮੇਰਾ ਖਿਆਲ ਹੈ ਕਿ ਇਹ ਉਹਨਾਂ ਦੀ ਵਾਜਿਬ ਕੰਸਰਨਸ ਹੈਗੀਆਂ ਆ।
ਹੂੰ
ਜੋ ਬੰਦਾ ਰੋਡ ਦੇ ਉੱਤੇ ਜਿਹੜਾ ਹੈਗਾ ਸਾਇੰਸ ਨਹੀਂ ਪੜ੍ਹ ਸਕਦਾ, ਜੋ ਬੰਦਾ ਰੋਡ ਦੇ ਉੱਤੇ ਜੇ ਕਿਤੇ ਐਮਰਜੈਂਸੀ ਕਰੂਜ਼ ਲੱਗੇ ਆ, ਉਹਨਾਂ ਨੇ ਰਸਤਾ ਬੰਦ ਕੀਤਾ ਜਾਂ ਡਾਇਵਰਜਨ ਹੈਗੀ ਆ, ਉਹ ਤਾਂ ਨੁਕਸਾਨ ਕਰੂਗਾ ਹੀ ਕਰੂਗਾ।
ਹੂੰ ਹੂੰ ਹੂੰ
ਸੋ ਮੇਰਾ ਖਿਆਲ ਹੈ ਕਿ ਲਾਇਸੈਂਸ ਜਿਹੜਾ ਬੰਦਾ ਜੇ ਪੜ੍ਹ ਲਿਖ ਨਹੀਂ ਸਕਦਾ ਹੈਗਾ, ਉਹ ਇਹ ਕੰਮ ਡਰਾਈਵਿੰਗ ਜਿਹੜੀ ਹੈਗੀ ਆ ਉਹਦੇ ਲਈ ਨਹੀਂ ਹੈਗੀ।
ਜੀ
ਉਹਨਾਂ ਨੂੰ ਐਕਸੈਪਟ ਕਰਨਾ ਚਾਹੀਦਾ ਔਰ ਉਹਨਾਂ ਨੂੰ ਕੋਈ ਹੋਰ ਕੰਮ ਕਰਨਾ ਚਾਹੀਦਾ, ਕਿਉਂਕਿ ਅਲਟੀਮੇਟਲੀ ਕੀ ਆ, ਉਹ ਆਪਣੀ ਜਾਨ ਤੇ ਨਾਲ ਜਿਹੜੀ ਹੋਰ ਪਬਲਿਕ ਹੈਗੀ ਉਹਦੀ ਜਾਨ ਨੂੰ ਖਤਰੇ 'ਚ ਪਾ ਰਹੇ ਆ।
ਹੂੰ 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 ਜੀ। ਮੈਂ ਇੱਕ ਹੋਰ ਖਬਰ ਵੀ ਪੜ੍ਹ ਰਿਹਾ ਸੀਗਾ, ਥੋੜ੍ਹੇ ਮਹੀਨੇ ਦੀ ਪਹਿਲਾਂ ਦੀ ਗੱਲ ਹੈ, ਇੱਕ ਵਿਅਕਤੀ ਸੀਗਾ, ਹਾਲਾਂਕਿ ਪੰਜਾਬੀ ਕਮਿਊਨਿਟੀ ਤੋਂ ਨਹੀਂ ਸੀਗਾ, ਕਿਸੇ ਹੋਰ ਕਮਿਊਨਿਟੀ ਤੋਂ ਸੀਗਾ ਉਹ, ਤੇ ਡਾਊਨ ਹਿੱਲ ਉਹ ਜਾ ਰਿਹਾ ਸੀਗਾ, ਬ੍ਰੇਕ ਫੇਲ ਹੋ ਗਏ ਤੇ ਉਹਨੇ ਗੱਡੀ ਜਾ ਕੇ ਜਿਹੜੀ ਹੈਗਾ ਟਰੱਕ ਜਿਹੜਾ ਹੈਗਾ ਆਪਣਾ ਕ੍ਰੈਸ਼ ਕਰ ਦਿੱਤਾ।
ਜੀ। ਹੂੰ ਹੂੰ ਹਾਂਜੀ।
ਪਰ ਦੋ ਐਸਕੇਪ ਰੂਟ ਸੀਗੇ ਜਿਹੜੇ ਉਹਨੇ ਮਿਸ ਕਰ ਦਿੱਤੇ, ਉਹਨੂੰ ਪਤਾ ਹੀ ਨਹੀਂ ਸੀਗਾ ਕਿ ਐਸਕੇਪ ਰੂਟ ਵੀ ਹੁੰਦੇ ਨੇ ਤੇ ਉੱਥੇ ਵੀ ਆਪਣਾ ਟਰੱਕ ਜਿਹੜਾ ਹੈਗਾ ਉਹ ਲੈ ਕੇ ਜਾ ਸਕਦਾ ਹੈਗਾ।
ਹਾਂਜੀ। ਯਾ ਯਾ ਹਾਂਜੀ।
ਉਹ ਗੱਲ ਇਹੀ ਹੈ ਕਿ ਜੇ ਪੜ੍ਹਿਆ ਹੋਵੇ, ਸਾਇੰਸ ਦਾ ਪਤਾ ਹੋਵੇ, ਤਾਂ ਉਹ ਚੀਜ਼ ਨੂੰ ਆਪਟ ਕਰ ਸਕਦਾ ਸੀਗਾ ਉਹ।
ਬਿਲਕੁਲ, ਯੈਸ, ਹਾਂ।
ਹੂੰ
ਸੋ ਇਹ ਬਹੁਤ ਜ਼ਰੂਰੀ ਹੈ ਇਸ ਚੀਜ਼ ਨੂੰ ਜਿਹੜੇ ਲੋਕ ਲਾਈਟਲੀ ਲੈਂਦੇ ਹੈਗੇ ਆ ਜਾਂ ਸੋਚਦੇ ਕਿ ਜਿਹੜਾ ਹੈਗਾ ਰਾਈਟ ਵੀ ਮੈਂ ਤਾਂ ਲਾਇਸੈਂਸ ਪੈਸੇ ਦੇ ਕੇ ਲੈ ਲੂੰਗਾ, ਠੀਕ ਹੈ।
ਹੂੰ ਹੂੰ
ਤੁਸੀਂ ਜਦੋਂ ਕਿਸੇ ਦਾ ਇੱਦਾਂ ਨੁਕਸਾਨ ਕਰੋਗੇ, ਉਦੋਂ ਤੁਸੀਂ ਉਸ ਚੀਜ਼ ਨੂੰ ਜਿਹੜਾ ਹੈਗਾ ਕਿੱਦਾਂ ਉਸ ਦੇ ਕਨਸੀਕੁਐਂਸਸ ਫੇਸ ਕਰੋਗੇ?
ਹੂੰ
ਉਹ ਤੁਹਾਡੇ ਜਿਹੜੇ ਲੋਕਾਂ ਨੂੰ ਤੁਸੀਂ ਜਿੱਦਾਂ ਕਹਿ ਲਓ ਵੀ ਜ਼ਿੰਦਗੀ ਖਰਾਬ ਕੀਤੀ ਆ ਉਹਨਾਂ ਲਈ, ਤਾਂ ਤੁਹਾਡੇ ਖੁਦ ਦੇ ਪਰਿਵਾਰ ਦੀ ਜਿਹੜੀ ਹੈਗੀ ਆ ਉਹਦੀ ਵੀ ਜਿਹੜੀ ਹੈਗੀ ਕਹਿ ਲਓ ਫਿਊਚਰ ਲਈ ਇਹ ਬਹੁਤ ਵੱਡਾ ਖਤਰਾ ਹੈਗਾ।
ਯਾ ਹੂੰ ਯਾ
ਔਰ ਤੁਹਾਨੂੰ ਖੁਦ ਨੂੰ, ਸਾਨੂੰ ਖੁਦ ਨੂੰ ਇਹ ਸੋਚਣਾ ਚਾਹੀਦਾ ਵੀ ਸਾਡੇ ਵੀ ਪਰਿਵਾਰ ਰੋਡ ਦੇ ਉੱਤੇ ਆ।
ਜੀ।
ਜਦੋਂ ਅਸੀਂ ਕਹਿ ਲਓ ਵੀ ਅਸੀਂ ਟਰੱਕ ਨਹੀਂ ਚਲਾ ਰਹੇ, ਤੁਸੀਂ ਡਰਾਈਵਰ ਕੋਈ ਟਰੱਕ ਦੇ ਉੱਤੇ ਬਾਹਰ ਗਿਆ ਆ, ਉਹਦੀ ਫੈਮਿਲੀ, ਉਹਦੇ ਬੱਚੇ, ਉਹਦੀ ਵਾਈਫ, ਉਹਦੇ ਪੇਰੈਂਟਸ ਇਹਨਾਂ ਸੜਕਾਂ ਦੇ ਉੱਤੇ ਜਿਹੜਾ ਹੈਗਾ ਕਾਰ ਚਲਾ ਰਹੇ ਆ ਜਾਂ ਬੱਸ 'ਚ ਜਾ ਰਹੇ ਆ।
ਹੂੰ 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 ਜੀ ਹੂੰ ਹੂੰ ਯਾ
ਸੋ ਜੇ ਉੱਦਾਂ ਦੇ ਕਿਸੇ ਡਰਾਈਵਰ ਨੇ ਜਿਹੜਾ ਹੈਗਾ ਉਹਨਾਂ ਨੂੰ ਹਰਟ ਕਰਤਾ, ਸੋ ਇਸ ਗੱਲ ਦੇ ਬਾਰੇ ਜਿਹੜਾ ਹੈ ਗੰਭੀਰਤਾ ਨਾਲ ਸੋਚਣਾ ਜ਼ਰੂਰਤ ਹੈਗੀ।
ਹੂੰ ਔਰ ਔਰ ਟਾਈਮ ਟੂ ਟਾਈਮ ਅਜਿਹੇ ਇਨਸੀਡੈਂਟਸ ਵੀ ਹੋ ਰਹੇ ਨੇ ਅ, ਜਿਹੜੇ ਲਗਾਤਾਰ ਆਪਣੀ ਕਮਿਊਨਿਟੀ ਨੂੰ ਫਿਰ ਜਿਹੜਾ ਹੈ ਉਹ ਟਾਰਗੇਟ ਕਰਦੇ ਨੇ।
ਹੂੰ ਹੂੰ
ਇਸ ਤੋਂ ਪਹਿਲਾਂ ਤੁਹਾਡੇ ਧਿਆਨ ਦੇ ਵਿੱਚ ਹੋਊਗਾ ਸਕੂਲ ਬੱਸ ਦੇ ਨਾਲ ਜਿਹੜਾ ਟਰੱਕ ਡਰਾਈਵਰ ਦੀ ਟਰੱਕ ਸਟਾਪ ਸਾਈਨ ਦੇ ਉੱਤੇ ਉਹ ਅ, ਰੁਕਿਆ ਨਹੀਂ ਸੀਗਾ ਔਰ ਬੱਚਿਆਂ ਦੀ ਮੌਤ ਹੋ ਗਈ ਸੀਗੀ।
ਰੁਕਿਆ ਨਹੀਂ। ਹਾਂਜੀ ਜੀ,
ਅ, ਹਾਲਾਂਕਿ ਕਈ ਚੰਗੇ ਕੰਮ ਵੀ ਅਜਿਹੇ ਕਰਦੇ ਨੇ, ਪਰ ਜਿਹੜੇ ਉਹ ਵਿਜ਼ੀਬਲ ਨਹੀਂ ਹੁੰਦੇ।
ਬਿਲਕੁਲ।
ਮੈਂ ਅੱਜ ਇੱਕ ਹੋਰ ਵੀਡੀਓ ਦੇਖ ਰਿਹਾ ਸੀ, ਉਸ ਦੇ ਵਿੱਚ ਇੱਕ ਬੱਚਾ ਬਿਲਕੁਲ ਰੋਡ ਦੇ ਵਿੱਚ ਸੀਗਾ, ਉਹ ਟਰੱਕ ਤੇ ਡਰਾਈਵਰ ਜਾ ਰਿਹਾ ਸੀ, ਉਹ ਸਪੈਸ਼ਲੀ ਉਹਨੇ ਆਪਣਾ ਟਰੱਕ ਰੋਕਿਆ, ਬੱਚੇ ਨੂੰ ਚੱਕਿਆ ਤੇ ਅੰਦਰ ਉਹ ਅ, ਘਰ ਦੇ ਵਿੱਚ ਫੜਾਉਣ ਵਾਸਤੇ ਗਿਆ ਬੱਚੇ ਨੂੰ।
ਹੂੰ ਹੂੰ ਜੀ ਜੀ ਜੀ
ਪਰ ਅਜਿਹੀਆਂ ਕੁਝ ਗਲਤੀਆਂ ਉਹ ਸਾਰੇ ਹੋਰ ਜਿਹੜੇ ਵਧੀਆ ਕੰਮ ਕਰ ਰਹੇ ਨੇ, ਵਧੀਆ ਤਰੀਕੇ ਨਾਲ ਰੂਲਸ ਫੋਲੋ ਕਰ ਰਹੇ ਨੇ, ਉਹਨਾਂ ਨੂੰ ਵੀ ਨਾ- ਨਾਲ ਟਾਰਗੇਟ ਕਰ ਦਿੰਦੇ ਨੇ।
ਬਿਲਕੁਲ। ਦੇਖੋ, ਨੈਗੇਟਿਵ ਨਿਊਜ਼ ਜਿਹੜੀ ਹੈਗੀ ਆ ਉਹ ਕਹਿ ਲਓ ਵੀ ਜਿਹੜਾ ਹੈ ਦੂਰੋਂ ਚਮਕਦੀ ਆ, ਦੂਰੋਂ ਪਤਾ ਲੱਗਦਾ ਆ।
ਹੂੰ ਜੀ ਹੂੰ
ਔਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸਾਡੀ ਕਮਿਊਨਿਟੀ ਜਿੰਨੀ ਜ਼ਿਆਦਾ ਵਿਜ਼ੀਬਲ ਹੋ ਰਹੀ ਆ ਔਰ ਅਸੀਂ ਦੂਰੋਂ ਪਛਾਣੇ ਜਾਂਦੇ ਆ।
ਹੂੰ ਹੂੰ
ਜੇ ਕਿਸੇ ਨੇ ਵੀ ਸਿਰ ਤੇ ਦਸਤਾਰ ਸਜਾਈ ਆ, ਦਾੜ੍ਹੀ ਰੱਖੀ ਆ, ਉਹ ਦੂਰੋਂ ਪੰਜਾਬੀ ਹੀ ਪਛਾਣੇ ਜਾਊਗਾ।
ਜੀ ਹੂੰ ਹੂੰ
ਸੋ ਅੱਛਾ ਕੰਮ ਕਰਦੇ ਹੋਏ ਜਿਹੜਾ ਹੈਗਾ ਸ਼ਾਇਦ ਉਹਨੂੰ ਉਨੀ ਜਿਹੜੀ ਹੈਗੀ ਕਹਿ ਲਓ ਵੀ ਉਹਦਾ ਕ੍ਰੈਡਿਟ ਨਾ ਮਿਲੇ, ਪਰ ਜੇ ਕੋਈ ਵੀ ਗਲਤ ਕੰਮ ਹੋਇਆ ਉਹਦੇ ਲਈ ਉਹਨੂੰ ਹਾਈਲਾਈਟ ਬਹੁਤ ਜ਼ਿਆਦਾ ਕੀਤਾ ਜਾਂਦਾ ਹੈ।
ਹੂੰ ਹੂੰ
ਸੋ ਇਸ ਕਰਕੇ ਜਿਹੜਾ ਹੈਗਾ ਰਾਈਟ ਵੀ ਕੋਈ ਵੀ ਇੱਦਾਂ ਦਾ ਕੰਮ ਕਰਨਾ ਆ, ਉਹਦੇ ਲਈ ਜਿਹੜਾ ਹੈਗਾ ਰਾਈਟ ਵੀ ਸੇਫਟੀ ਵੱਲ ਜ਼ਰੂਰ ਧਿਆਨ ਦਿਓ।
ਤੁਹਾਨੂੰ ਕੀ ਲੱਗਦਾ ਹੈ ਕਿ ਇਸ ਨੂੰ ਆਪਾਂ ਅਵੋਇਡ ਕਿਵੇਂ ਕਰ ਸਕਦੇ ਹੈਗੇ ਆ? ਜਿਹੜੀ ਕੰਪਨੀਆਂ ਨੇ ਉਹ ਹਾਇਰ ਕਰਨ ਤੋਂ ਪਹਿਲਾਂ ਕੁਝ ਖਾਸ ਚੀਜ਼ਾਂ ਦਾ ਧਿਆਨ ਦੇਣ, ਜਾਂ ਫਿਰ ਡਰਾਈਵਰਸ ਨੂੰ ਆਪਣੇ ਤੌਰ ਦੇ ਉੱਤੇ, ਚਲੋ ਆਪ ਤਾਂ ਉਹਨਾਂ ਨੂੰ ਕਰਨਾ ਪੈਣਾ ਹੀ ਹੈ, ਬਟ ਕੰਪਨੀਆਂ ਜਾਂ ਹੋਰ ਓਵਰਆਲ ਆਪਾਂ ਕਿਵੇਂ ਇਸ ਨੂੰ ਠੀਕ ਕਰ ਸਕਦੇ ਹੈਗੇ ਆ?
ਹਾਂਜੀ, ਦੇਖੋ, ਕੰਪਨੀਜ਼ ਜਿਹੜੇ ਹੈਗਾ ਆ ਐਕਸਪੈਕਟ ਕਰਦੇ ਆ ਅਸੀਂ ਕਿਸੇ ਵੀ ਡਰਾਈਵਰ ਨੂੰ ਜਿਹੜਾ ਕੋਈ ਆ ਕੇ ਜਿਹੜਾ ਹੈਗਾ ਅਸੀਂ ਉਹਦਾ ਐਕਸਪੀਰੀਅੰਸ ਵੈਰੀਫਾਈ ਕਰ ਸਕਦੇ ਹੈਗੇ ਆ, ਅਸੀਂ ਜਿਹੜਾ ਹੈਗਾ ਉਹਦਾ ਲਾਇਸੈਂਸ ਜਿਹੜਾ ਹੈਗਾ ਉਹਦੀ ਵੈਲਿਡਿਟੀ, ਠੀਕ ਆ, ਉਹਨੂੰ ਇੱਕ ਆਪਾਂ ਜਿਹੜਾ ਹੈ ਹਾਇਰ ਕਰਨ ਤੋਂ ਪਹਿਲੇ ਰੋਡ ਟੈਸਟ ਲੈ ਸਕਦੇ ਹੈਗੇ ਆ।
ਹੂੰ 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 ਹੂੰ
ਪਰ ਅਲਟੀਮੇਟਲੀ ਜਿਹੜਾ ਹੈਗਾ ਉਸ ਪਰਸਨ ਨੇ ਜਿਹੜਾ ਹੈ ਖੁਦ ਟਰੱਕ ਤੇ ਜਦੋਂ ਜਾਣਾ ਹੈਗਾ ਉਹਦੇ ਨਾਲ ਕੋਈ ਖੁਦ ਨਹੀਂ ਹੋ ਸਕਦਾ, ਉਹਨੂੰ ਆਪਣੇ ਆਪ ਨੂੰ ਖੁਦ ਰੋਕਣਾ ਪੈਣਾ ਕਿ ਮੈਂ ਆਪਣਾ ਫੋਨ ਯੂਜ਼ ਕਰ ਰਿਹਾ, ਇਹ ਕੰਮ ਗਲਤ ਆ।
ਜੀ ਹੂੰ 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 ਜੀ ਹੂੰ
ਲਾਅ ਬਣੇ ਹੋਏ ਆ, ਤੁਸੀਂ ਹੈਂਡ ਹੈਲਡ ਡਿਵਾਈਸ ਜਿਹੜਾ ਹੈ ਚਾਹੇ ਕਾਰ 'ਚ ਯੂਜ਼ ਕਰੋ ਚਾਹੇ ਟਰੱਕ 'ਚ ਯੂਜ਼ ਕਰੋ, ਰਾਈਟ, ਪਰ ਤੁਹਾਨੂੰ ਕੋਈ ਹਮੇਸ਼ਾ ਵਾਚ ਨਹੀਂ ਕਰ ਸਕਦਾ।
ਯਾ
ਤੁਹਾਨੂੰ ਆਪਣੇ ਆਪ ਨੂੰ ਖੁਦ ਕੰਟਰੋਲ ਕਰਨਾ ਪੈਣਾ।
ਕਈ ਕੰਪਨੀਆਂ ਤਾਂ ਐਸੀਆਂ ਵੀ ਹੈ ਜਿਹੜੀ ਕਿ ਚੌਵੀ ਆਵਰਸ ਉਹਨਾਂ ਨੇ ਆਪਣੇ ਅ, ਟਰੱਕਾਂ ਦੇ ਵਿੱਚ ਅੰਦਰ ਕੈਮਰਾਜ਼ ਲਗਾਏ ਹੋਏ ਨੇ ਔਰ ਜੇਕਰ ਕੋਈ ਯੂਜ਼ ਕਰਿਆ ਕਰਦਾ ਦਿਖ ਜਾਂਦਾ ਤਾਂ ਉਹਨੂੰ ਸਿੱਧਾ ਉਹ ਲੇ ਆਫ ਕਰ ਦਿੰਦੇ ਨੇ।
ਜੀ। ਦੇਖੋ, ਕਰਦੇ ਆ ਔਰ ਬਹੁਤ ਅੱਛੀ ਗੱਲ ਹੈਗੀ ਆ।
ਹੂੰ ਹੂੰ
ਹੁਣ ਇਸ ਕੰਪਨੀ ਜਿਹੜਾ ਐਕਸੀਡੈਂਟ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਉਹਦੇ ਵਿੱਚ ਵੀ ਇਨਸਾਈਡ ਫੇਸਿੰਗ ਕੈਮਰਾ ਲੱਗਿਆ ਹੋਇਆ ਸੀਗਾ, ਪਰ ਜਿਸ ਉਸ ਜਿਹੜਾ ਹੈਗਾ ਵਿਅਕਤੀ ਨੇ ਇਹ ਨਹੀਂ ਸੋਚਿਆ ਵੀ ਮੈਂ ਕੀ ਐਕਸ਼ਨ ਲੈਣ ਲੱਗਾ।
ਹੂੰ ਹੂੰ ਹੂੰ
ਉਹ ਤਾਂ ਕੋਈ ਜਿਹੜਾ ਦੇਖ ਰਿਹਾ, ਉਹਨੂੰ ਇਹ ਨਹੀਂ ਪਤਾ ਹੈਗਾ ਵੀ ਉਹ ਟਰੱਕ ਟਰਨ ਕਰ ਰਿਹਾ ਕਿ ਅੱਗੇ ਪੁਲਿਸ ਨੇ ਕੋਈ ਡਾਇਵਰਸ਼ਨ ਕੀਤਾ ਹੈਗਾ ਆ ਕਿ ਜਿਹੜਾ ਹੈਗਾ ਰੈਡ ਵੀ, ਔਰ ਜਿੰਨੀ ਦੇਰ ਨੂੰ ਕੋਈ ਕਾਲ ਕਰਕੇ ਰਿਐਕਟ ਕਰੋ, ਉਨੀ ਦੇਰ ਨੂੰ ਤਾਂ ਐਕਸੀਡੈਂਟ ਹੋ ਗਿਆ।
ਜੀ ਹੂੰ ਯਾ
ਸੋ ਸਭ ਤੋਂ ਪਹਿਲਾਂ ਜਿਹੜਾ ਹੈਗਾ, safety starts with the person on the steering wheel.
ਹੂੰ ਬਹੁਤ ਸਾਰੇ ਲੋਕ ਇਹ ਵੀ ਗੱਲ ਕਹਿ ਰਹੇ ਨੇ, ਕਹਿੰਦੇ ਇੰਡੀਆ ਤੋਂ ਤਾਂ ਆ ਗਏ ਆਪਾਂ, ਪਰ ਉਹ ਇੰਡੀਆ ਵਾਲਾ ਜਿਹੜਾ ਕੈਜੂਅਲ ਰਵੱਈਆ ਹੈਗਾ ਰੋਡਸ ਦੇ ਉੱਤੇ ਤੁਰਨ ਦਾ, ਗੱਡੀ ਚਲਾਉਣ ਦਾ, ਉਹ ਨਾਲ ਅਜੇ ਵੀ ਆਪਾਂ ਕੈਰੀ ਕਰਕੇ ਚੱਲ ਰਹੇ ਹਾਂ, ਉਹ ਉੱਥੇ ਛੱਡ ਕੇ ਨਹੀਂ ਆਏ ਆਪਾਂ।
ਇਹ ਬਿਲਕੁਲ ਸਹੀ ਗੱਲ ਆ। ਤੁਸੀਂ ਸਰੀ I believe ਇੱਕ ਸਾਲ ਤੋਂ ਰਹਿ ਰਹੇ ਹੋ, ਸੋ ਤੁਸੀਂ ਆਮ ਸ਼ੋਰ ਦੇਖਿਆ ਹੋਣਾ ਕਿ ਜਿੱਥੇ ਮੈਜੋਰਿਟੀ ਜਿਹੜੀ ਹੈਗੀ ਆ, ਉਹ ਰੂਲਸ ਨੂੰ ਫੋਲੋ ਕਰ ਰਹੀ ਆ, ਪਰ ਕੁਝ ਮਹਾਂਪੁਰਸ਼ ਇਦਾਂ ਦੇ ਹੈਗੇ ਆ ਜਿਹੜੇ ਆਪਣੀ ਪੁਰਾਣੀ ਆਦਤਾਂ ਲੈ ਕੇ ਆਏ ਆ ਔਰ ਉਹ ਜਿਹੜੀ ਸੈਂਟਰ ਲੇਨ, ਟਰਨਿੰਗ ਲੇਨ ਹੈ, ਉਹਦੇ ਵਿੱਚ ਵੀ ਭਜਾ ਕੇ ਅੱਗੇ ਜਾ ਰਹੇ ਹੈਗੇ ਆ।
ਹੂੰ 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 ਹੂੰ
ਸੋ ਆਦਤਾਂ ਜਿਹੜੀਆਂ ਹੈਗੀਆਂ, ਉਹ ਛੱਡਣੀਆਂ ਪੈਣੀਆਂ, ਕਿਉਂਕਿ ਜੇ ਆਪਾਂ ਆਏ ਆ ਇੱਥੇ ਬੈਟਰ ਲਾਈਫ ਲਈ, ਬੈਟਰ ਕਹਿ ਲਓ ਵੀ ਜਿਹੜਾ ਹੈਗਾ ਆਪਣੇ ਫਿਊਚਰ ਲਈ, ਤੇ ਅਸੀਂ ਆਪਣੀ ਜਿਹੜੀ ਹੈਗੀ ਆ ਪੁਰਾਣੀ ਬੈਡ ਹੈਬਿਟਸ, ਜਿਹੜੀ ਹੈਬਿਟਸ ਹੈਗੀਆਂ ਆ, ਉਹਨਾਂ ਨੂੰ ਨਾਲ ਕਿਉਂ ਕੈਰੀ ਕਰ ਰਹੇ ਆ?
ਹੂੰ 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 ਯਾ
ਸੋ ਜਿਹੜੀ ਕੋਈ ਵੀ ਸਾਡਾ ਜਿਹੜੇ ਹੈਗੇ ਕਹਿ ਲਓ ਬੁਰਾਈ ਆਈ ਆ, ਉਹ ਬੁਰਾਈ ਸਾਡੀ ਭਲਾਈ ਕਿੱਦਾਂ ਕਰ ਸਕਦੀ ਆ?
ਹੂੰ ਯੈਸ
ਸੋ ਉਸ ਚੀਜ਼ ਨੂੰ ਅਸੀਂ ਇੰਡੀਆ 'ਚ ਜੇ ਕੋਸਦੇ ਆ, ਠੀਕ ਹੈ, ਜਦੋਂ ਲੋਕ ਗਲਤ ਡਾਇਰੈਕਸ਼ਨ 'ਚ ਕਾਰ ਚਲਾਉਂਦੇ ਆ, ਜਦੋਂ ਲੋਕ ਜਿਹੜਾ ਹੈਗਾ ਹਾਈ ਓਵਰ ਸਪੀਡ ਕਰਦੇ ਆ, ਇੱਥੇ ਆ ਕੇ ਅਸੀਂ ਉਹ ਗਲਤੀਆਂ ਕਿਉਂ ਕਰਦੇ ਆ?
ਹੂੰ ਜੀ ਹੂੰ
ਸੋ ਇਹ ਜਿਹੜਾ ਕੈਜੂਅਲ ਰਵੱਈਆ ਆ ਜਾਂ ਸੇਫਟੀ ਦੇ ਪ੍ਰਤੀ ਵੀ ਜਿਹੜਾ ਇਹ ਸੋਚਣਾ ਮੈਂ ਤਾਂ ਹਮੇਸ਼ਾ ਸਹੀ ਚਲਾਉਣਾ, ਬਾਕੀ ਲੋਕ ਹੀ ਗਲਤ ਹੈ, ਉਹ ਰਵੱਈਆ ਗਲਤ ਹੈ।
ਹੂੰ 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 ਐਂਡ that to ਜਦੋਂ ਤੁਸੀਂ ਚਲਾ ਰਹੇ ਹੋ ਤਾਂ ਉਹ ਉਹ ਤੁਹਾਡੇ ਇਕਵਿਪਮੈਂਟਸ ਵੀ ਫਿਰ ਭਾਵੇਂ ਸ਼ੂਜ਼ ਹੋਣ ਜਾਂ ਚੱਪਲਾਂ ਦੀ ਗੱਲ ਹੋਵੇ।
ਬਿਲਕੁਲ। ਹਾਂ, ਚੱਪਲ ਆਪਾਂ ਜਿਹੜਾ ਹੈਗਾ ਰੈਡ ਵੀ ਫਲਿਪ ਫਲੌਪ ਗੈਂਗ ਜਾਂ Chappal Gang ਜਿਹੜਾ ਹੈਗਾ ਆ, ਤੁਸੀਂ ਇੰਸਟਾਗ੍ਰਾਮ, TikTok, ਜਿਹੜੇ ਮਰਜ਼ੀ ਤੇ ਦੇਖ ਲਓ, ਲੋਕ ਹੱਸਦੇ ਆ ਸਾਡੇ ਤੇ ਔਰ ਸਾਡੇ ਡਰਾਈਵਰਸ ਔਰ ਜਿਹੜੇ ਲੋਕ ਕੰਮ ਕਰਦੇ ਹੈਗੇ ਆ, ਠੀਕ ਹੈ, ਉਹ ਇਹ ਨਹੀਂ ਰਿਅਲਾਈਜ਼ ਕਰਦੇ ਵੀ ਤੁਸੀਂ ਜੇ ਲੋਡ ਲਾਉਣ ਜਾ ਰਹੇ ਹੋ, ਕਿਸੇ ਵੇਅਰ ਹਾਊਸ ਚੱਲੇ ਹੋ, ਠੀਕ ਹੈ, ਉੱਥੇ ਫੋਕ ਲਿਫਟ ਆ, ਪੈਲਟਸ ਆ, ਕੋਈ ਜਲਦੀ ਨਾ ਆਇਆ, ਤੁਹਾਡੇ ਸੇਫਟੀ ਸ਼ੂ ਨਹੀਂ ਪਾਏ ਆ, ਤੁਹਾਡਾ ਪੈਰ ਜਿਹੜਾ ਹੈਗਾ ਵਿੱਚ ਥੱਲੇ, ਜਿੱਦਾਂ ਕਹਿ ਲਓ ਉੱਤੇ ਸੱਟ ਲੱਗ ਗਈ, ਤੁਸੀਂ ਟਰੱਕ ਕਿੱਦਾਂ ਚਲਾਓਗੇ?
ਹੂੰ ਹੂੰ ਯਾ ਹੂੰ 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 ਜੀ ਹੂੰ
ਤੁਹਾਡੀ ਆਪਣੀ ਰੋਜ਼ੀ ਰੋਟੀ ਜਿਹੜੀ ਹੈਗੀ ਆ, ਤੁਸੀਂ ਉਹਨੂੰ ਔਰ ਆਪਣੀ ਮਤਲਬ ਕਹਿ ਲਓ ਵੀ ਆਪਣੀ ਬਾਡੀ ਨੂੰ ਹਾਰਮ ਕਰ ਰਹੇ ਹੋ, ਹਰਟ ਕਰ ਰਹੇ ਹੋ।
ਯਾ ਹੂੰ ਹੂੰ
ਸੋ ਕੈਜੂਅਲ ਰਵੱਈਆ ਨਹੀਂ, ਸੇਫਟੀ ਵੈਸਟ, ਠੀਕ ਹੈ, ਸੇਫਟੀ ਸ਼ੂਜ਼, ਸੇਫਟੀ ਗਲਵਸ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਆ, ਇਹ ਸੇਫਟੀ, ਇਹਨਾਂ ਦੇ ਨਾਲ ਸੇਫਟੀ ਕਿਉਂ ਜੋੜਿਆ ਗਿਆ ਆ?
ਹੂੰ ਯੈਸ ਯੈਸ ਹੂੰ
ਕਿ ਇਹ ਤੁਹਾਨੂੰ ਸੇਫ ਰੱਖਦੀਆਂ ਆ। ਜਿਹੜਾ ਤੁਹਾਡੀ ਕੰਪਨੀ ਦਾ ਓਨਰ ਆਫਿਸ 'ਚ ਬੈਠਾ ਆ, ਠੀਕ ਹੈ, ਉਹ ਤੁਹਾਨੂੰ ਪ੍ਰੋਵਾਈਡ ਕਰ ਸਕਦਾ ਆ, ਪਰ ਆ ਕੇ ਤੁਹਾਡੇ ਜਿਹੜਾ ਹੈ ਪੈਰਾਂ 'ਚ ਨਹੀਂ ਸ਼ੂ ਪਾ ਸਕਦਾ, ਤੁਹਾਡੇ ਹੱਥਾਂ 'ਚ ਗਲਵ ਨਹੀਂ ਪਾ ਸਕਦਾ, ਤੁਹਾਡੀ ਬਾਡੀ ਤੇ ਵੈਸਟ ਨਹੀਂ ਚੜਾ ਸਕਦਾ।
ਹੂੰ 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 ਹੂੰ
ਸੋ ਇਹ ਤੁਸੀਂ ਆਪਣਾ ਖਿਆਲ, ਸੇਫਟੀ ਤੁਸੀਂ ਜਦ ਆਪਣੀ ਪਹਿਲੇ ਖੁਦ ਦੇਖੋਗੇ ਤੇ ਤੁਸੀਂ ਦੂਸਰੇ ਦੀ ਸੇਫਟੀ ਵੱਲ ਵੀ ਧਿਆਨ ਦਿਓਗੇ, ਪਰ ਜੇ ਤੁਸੀਂ ਖੁਦ ਲਈ ਲਾਪਰਵਾਹ ਹੋ ਤਾਂ ਉਹ ਬੰਦਾ ਦੂਸਰੇ ਕਿਸੇ ਦੀ ਸੇਫਟੀ ਕਿੱਦਾਂ ਦੇਖੂਗਾ?
ਜੀ ਯੈਸ ਹੂੰ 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 ਅਖੀਰ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਬਹੁਤ ਸਾਰੇ ਤਾਂ ਸਾਡੇ ਨੌਜਵਾਨ, ਸਾਡੇ ਭਰਾ ਬਹੁਤ ਮਿਹਨਤਾਂ ਕਰ ਰਹੇ ਨੇ, ਬਹੁਤ ਔਖਾ ਹੁੰਦਾ ਹੈ ਪਰਿਵਾਰ ਨੂੰ ਪਿੱਛੇ ਛੱਡ ਕੇ ਜਾਣਾ, ਰੋਡਸ ਦੇ ਉੱਤੇ ਇੰਨੇ ਇੰਨੇ ਦਿਨ ਬਾਹਰ ਰਹਿਣਾ, ਹਨਾ?
ਯੈਸ, ਬਿਲਕੁਲ,
ਪਰ ਕੁਝ ਲੋਕਾਂ ਦੀ ਗਲਤੀਆਂ ਕਰਕੇ ਉਹ ਸਾਰੀ ਕਮਿਊਨਿਟੀ ਫਿਰ ਜਿਹੜੀ ਹੈਗੀ ਆ ਉਹ ਟਾਰਗੇਟ ਹੋ ਜਾਂਦੀ ਹੈ। ਉਹ ਸਾਰੇ ਟਰੱਕ ਡਰਾਈਵਰ ਦੀ ਕਮਿਊਨਿਟੀ ਨੂੰ ਜਿਹੜਾ ਹੈਗਾ ਉਹ ਉਸ ਕਟਘਰੇ ਦੇ ਵਿੱਚ ਖੜਾ ਕਰ ਦਿੱਤਾ ਜਾਂਦਾ ਹੈਗਾ।
ਯੈਸ।
ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਕੁਝ ਲੋਕਾਂ ਦੇ ਕਰਕੇ ਉਹ ਸਾਰਿਆਂ ਨੂੰ ਜਿਹੜਾ ਹੈਗਾ ਉਹ ਹਰਜਾਨਾ ਹਰਜਾਨਾ ਭੁਗਤਣਾ ਪੈਂਦਾ ਹੈ।
ਦੇਖੋ, ਮੈਂ ਤਾਂ ਸਭ ਨੂੰ ਇਹੀ ਕਹੂੰਗਾ, ਮੈਂ ਆਪਣੇ ਇਵਨ ਜਿਹੜੇ ਸਾਡੇ ਨਾਲ ਕੰਮ ਕਰਦੇ ਡਰਾਈਵਰਸ, ਉਹਨਾਂ ਨੂੰ ਵੀ ਇਹੀ ਕਹਿਣਾ ਆ ਕਿ ਅਸੀਂ ਰਾਤਾਂ ਨੂੰ ਜਾਗ ਜਾਗ ਕੇ, ਟਰੱਕ ਚਲਾ ਕੇ, ਪਰਿਵਾਰਾਂ ਤੋਂ ਦੂਰ, ਠੀਕ ਹੈ, ਪੈਸੇ ਕਮਾ ਰਹੇ ਹਾਂ। ਬਹੁਤ ਮੁਸ਼ਕਿਲ ਕੰਮ ਹੈਗਾ, ਆਸਾਨ ਨਹੀਂ ਹੈਗਾ ਲਾਇਸੈਂਸ ਲੈਣਾ, ਲਾਇਸੈਂਸ ਲੈ ਕੇ ਰੋਡ ਦੇ ਉੱਤੇ ਜਾਣਾ, ਜੌਬ ਕਰਨੀ।
ਯਾ
ਪਰ ਆਪਣੀ ਲਾਪਰਵਾਹੀ ਕਰਕੇ ਤੁਸੀਂ ਹੁਣ ਸਪੀਡਿੰਗ ਕਰਕੇ ਟਿਕਟ ਲੈ ਲਓ, ਠੀਕ ਹੈ, ਤੁਹਾਡਾ ਟਰੱਕ ਟ੍ਰੇਲਰ ਦੀ ਕੋਈ ਟਾਇਰ ਫਲੈਟ ਜਾਂ ਕੁਛ ਹੈਗਾ, ਤੁਹਾਨੂੰ ਸਕੇਲ ਤੇ ਕੱਢਿਆ, ਤੁਸੀਂ ਉਹ ਜਿਹੜਾ ਹੈਗਾ ਉਹਦੀ ਟਿਕਟ ਲੈ ਲਓ, ਠੀਕ ਹੈ।
ਹੂੰ
ਅਮਰੀਕਾ ਦੇ ਵਿੱਚ ਸਪੀਡਿੰਗ ਦੀ ਇੱਕ ਟਿਕਟ ਜਿਹੜੀ ਹੈਗੀ ਉਹ ਐਵਰੇਜ ਛੇ ਸੌ ਡਾਲਰ ਯੂ ਐਸ ਦੀ ਜਿਹੜੀ ਹੈਗੀ ਟਿਕਟ ਆਉਂਦੀ ਆ।
ਹੂੰ
ਸੋ ਤਕਰੀਬਨ ਹਜ਼ਾਰ ਡਾਲਰ ਜਿਹੜਾ ਹੈਗਾ ਕੈਨੇਡੀਅਨ ਆਪਾਂ ਕਹਿ ਸਕਦੇ ਹਾਂ, ਠੀਕ ਹੈ।
ਹੂੰ
ਉਹ ਹਜ਼ਾਰ ਕਮਾਉਣ ਲਈ ਤੁਹਾਨੂੰ ਕਿੰਨੇ ਦਿਨ ਕੰਮ ਕਰਨਾ ਪਿਆ, ਫਾਇਦਾ ਕੀ ਹੋਇਆ?
ਜੀ,
ਕਈ ਵਾਰੀ ਅਸੀਂ ਆਪਣੇ ਆਪ ਦੇ ਉੱਤੇ ਜਿਹੜਾ ਹੈਗਾ ਪੈਸੇ ਖਰਚਣ ਤੋਂ ਚਾਰ ਦਫਾ ਸੋਚਦੇ ਹਾਂ, ਠੀਕ ਹੈ।
ਐਗਜ਼ੈਕਟਲੀ, ਬਿਲਕੁਲ। ਹੂੰ
ਸੋ ਜੇ ਆਪਾਂ ਇੰਨੀ ਮਿਹਨਤ ਨਾਲ ਪੈਸੇ ਕਮਾ ਰਹੇ ਹਾਂ ਤੇ ਆਪਾਂ ਸੇਫਟੀ ਦੇ ਵਿੱਚ ਵੀ ਧਿਆਨ ਦਈਏ।
ਹੂੰ
ਜੇ ਆਪਾਂ ਸੇਫ ਹਾਂ ਤੇ ਸਾਡੇ ਕਮਾਏ ਪੈਸੇ ਅਸੀਂ ਕਿਤੇ ਵਰਤ ਵੀ ਸਕਦੇ ਹਾਂ, ਅਸੀਂ ਆਪਣੇ ਪਰਿਵਾਰ ਜਾਂਦੇ ਉੱਤੇ ਜਾਂ ਕਿਸੇ ਹੋਰ ਅੱਛੇ ਕੰਮ ਲਈ ਵੀ ਲਾ ਸਕਦੇ ਹਾਂ।
ਜੀ ਹੂੰ
ਪਰ ਜੇ ਅਸੀਂ ਲਾਪਰਵਾਹ ਹਾਂ, ਅਸੀਂ ਨਾ ਤਾਂ ਜਿਹੜਾ ਹੈਗਾ ਰੈਡ ਵੀ ਉਸ ਚੀਜ਼ ਨੂੰ ਆਪਣੇ ਲਈ ਯੂਜ਼ ਕਰ ਸਕਦੇ ਹਾਂ, ਨਾ ਹੀ ਜਿਹੜਾ ਹੈਗਾ ਆਪਾਂ ਸੁਸਾਇਟੀ ਦੇ ਇੱਕ ਪ੍ਰੋਡਕਟਿਵ ਮੈਂਬਰ ਵਜੋਂ ਕੰਮ ਕਰ ਸਕਦੇ ਹਾਂ।
ਹੂੰ ਹੂੰ ਰਾਈਟ
ਸੋ ਸੇਫਟੀ ਬਹੁਤ ਜ਼ਰੂਰੀ ਆ ਇਹਦੇ ਤੇ। ਜਦੋਂ ਵੀ ਤੁਸੀਂ ਟਰੱਕ 'ਚ ਚੜ੍ਹਦੇ ਹੋ, ਠੀਕ ਹੈ, ਇਹ ਮੇਕ ਸ਼ੋਰ ਕਰੋ ਵੀ ਜਿਹੜਾ ਮੇਰਾ ਕੋਈ ਵੀ ਐਕਸ਼ਨ ਹੈਗਾ ਆ ਉਹ ਮੇਰੀ ਔਰ ਨਾਲ ਰੋਡ ਤੇ ਚੱਲਣ ਵਾਲੀ ਪਬਲਿਕ ਲਈ ਉਹ ਸੇਫਟੀ ਦੇ ਵਿੱਚ ਕੋਈ ਜਿਹੜਾ ਹੈਗਾ ਉਹ ਜਿਹੜਾ ਹੈਗਾ ਨੁਕਸਾਨ ਨਾ ਹੋਵੇ।
ਹੂੰ
ਜੇ ਤੁਸੀਂ ਇਹ ਧਿਆਨ ਰੱਖੋਗੇ, ਇਦਾਂ ਦੇ ਜਿਹੜੇ ਕੇਸ ਆ ਉਹ ਆਪੇ ਹੌਲੀ ਹੌਲੀ ਘੱਟ ਜਾਣਗੇ।
right right thank you so much Amit ਜੀ ਗੱਲਬਾਤ ਦੇ ਲਈ।
ਹਾਂਜੀ, you welcome ਜੀ, thank you.
ਤਾਂ ਅਮਿਤ ਕੁਮਾਰ ਜੀ ਸਾਡੇ ਨਾਲ ਸੀਗੇ ਔਰ ਅਖੀਰ ਦੇ ਵਿੱਚ ਸਾਡੀ ਵੀ ਇਹੀ ਅਪੀਲ ਹੈ ਕਿ ਜੇ ਤੁਸੀਂ ਸੜਕਾਂ ਦੇ ਉੱਤੇ ਹੋ ਤਾਂ ਧਿਆਨ ਦਿਓ, ਕਿਉਂਕਿ ਤੁਹਾਡੀ ਤਾਂ ਜ਼ਿੰਦਗੀ ਜਿਹੜੀ ਹੈਗੀ ਆ ਉਹ ਮਾਇਨੇ ਰੱਖਦੀ ਰੱਖਦੀ ਹੈ। ਤੁਸੀਂ ਵੀ, ਤੁਹਾਡੇ ਪਰਿਵਾਰ ਉਡੀਕ ਕਰ ਰਹੇ ਨੇ, ਪਰ ਹੋਰ ਸੜਕ ਤੇ ਤੁਰਨ ਵਾਲੇ ਤਮਾਮ ਉਹ ਲੋਕ ਨੇ ਜਿਨ੍ਹਾਂ ਦੇ ਪਰਿਵਾਰ ਨੇ ਔਰ ਉਹਨਾਂ ਦੀ ਜ਼ਿੰਦਗੀਆਂ ਜਿਹੜੀਆਂ ਨੇ ਉਹ ਵੀ ਮਾਇਨੇ ਰੱਖਦੀਆਂ ਨੇ। ਰੈਡ ਐਫ ਐਮ ਦੇ ਲਈ Gagandeep Singh ਦੀ ਰਿਪੋਰਟ।